ਆ ਸਿੱਧੂ ਨੰਗਾ ਆਂਹਦਾ, ਆਪਣੀਆਂ ਜਨਾਨੀਆਂ ਨੂੰ ਪਹਿਲਾਂ ਫੋਨ ਵੇਖਣੋਂ ਹਟਾਓ, ਮੈਂ ਫੇਰ ਗੰਦ ਪਾਉਣੋਂ ਹਟਣਾ। ਆ ਵੇਖਿਓ ਵੀਡੀਓ।
ਕਿ ਜਨਾਨੀ ਦਿਖਾਉਂਦਾ, ਪੈਸੇ ਕਮਾਉਂਦਾ।
ਤੁਹਾਡੀਆਂ ਮਾਵਾਂ ਭੈਣਾਂ, ਜਿੰਨੇ ਵੀ ਤੁਹਾਡੇ ਮੈਂਬਰ ਨੇ, ਸਾਰਿਆਂ ਕੋਲੇ ਨਾ ਚੱਪਲਾਂ ਚੱਪਲਾਂ ਜਿੱਡੇ ਟੱਚ ਫੋਨ ਨੇ। ਆਪਦੇ ਮੰਜੇ ਥੱਲੇ ਸੋਟੀ ਫੇਰ ਲਓ, ਉਹਨਾਂ ਨੂੰ ਸਮਝਾ ਲਓ ਵੀ ਉਹ ਕੀ ਦੇਖਦੀਆਂ ਨੇ, ਸਾਨੂੰ ਫੇਰ ਕਮੈਂਟ ਕਰਿਆ ਕਰੋ।
ਹੈ ਮੈਂਟਲ ਬੰਦਾ ਕਿੱਦਾਂ ਦੀਆਂ ਗੱਲਾਂ ਕਰਦਾ ਵਾ। ਜੇ ਤੁਸੀਂ ਗੰਦ ਪਾਉਂਦੇ ਹੋ, ਵਿਖਾਉਂਦੇ ਹੋ ਤੇ ਫੇਰ ਹੀ ਵੇਖਦਾ ਨਾ ਕੋਈ। ਜੇ ਤੁਸੀਂ ਗੰਦ ਪਾਓ ਨਾ, ਵਿਖਾਓ ਨਾ, ਤੇ ਵੇਖੂ ਕਿੱਦਾਂ ਕੋਈ? ਤੁਸੀਂ ਪਾਉਣੋਂ ਹਟ ਜਾਓ ਗੰਦ ਤੇ ਆਪੇ ਕੋਈ ਨਾ ਵੇਖੇ। ਨਾਲੇ ਵੇਖਣ ਵੱਲੋਂ ਵੀ ਕਿਸੇ ਦੀਆਂ ਅੱਖਾਂ ਨਹੀਂ ਫੜ ਲਏਗਾ, ਅੱਖਾਂ ਕਿੱਦਾਂ ਬੰਦ ਕਰ ਦੇਂਗਾ ਕਿਸੇ ਦੀਆਂ? ਨਾਲੇ ਸੋਸ਼ਲ ਮੀਡੀਆ ਤੁਹਾਡੇ ਬਾਪ ਦਾ ਥੋੜ੍ਹੀ ਆ, ਸਾਰਿਆਂ ਦਾ ਸਾਂਝਾ ਵਾ। ਤੁਸੀਂ ਤੇ ਆਪਣੇ ਪਿਓ ਵਾਲਾ ਸਮਝ ਕੇ ਉੱਤੇ ਗੰਦ ਪਾਉਣ ਡੇ ਹੋ ਕਿ ਜਿੱਦਾਂ ਮਰਜ਼ੀ ਜਨਾਨੀਆਂ ਭੜਕਾਓ, ਜਨਾਨੀਆਂ ਵਿਖਾਓ ਆਪਣੀਆਂ। ਗੱਲ ਮੇਨ, ਤੈਨੂੰ ਕਿਉਂ ਜ਼ਿਆਦਾ ਬੋਲਦੇ ਆ, ਹੋਰ ਕਿਸੇ ਨੂੰ ਨਹੀਂ ਬੋਲਦੇ? ਤੇਰੇ ਤੇ ਸੂਈ ਲੋਕਾਂ ਦੀ ਕਿਉਂ ਅੜ ਗਈ ਆ? ਇਹ ਗੱਲ ਮੇਰਾ ਪੁਆਇੰਟ ਨੋਟ ਕਰ ਲਈਂ, ਤੇਰੀ ਪੱਗ ਕਰਕੇ, ਠੀਕ ਆ ਨਾ? ਤੂੰ ਪੱਗ ਬੰਨ੍ਹ ਕੇ ਤੇ ਇਹ ਜਨਾਨੀ ਆਪਣੀ ਦਿਖਾਉਣਾ ਸੋਸ਼ਲ ਮੀਡੀਆ ਤੇ, ਤਾਂ ਕਰਕੇ ਤੇਰੇ ਤੇ ਸੂਈ ਅੜ ਗਈ ਆ ਕਿ ਪੱਗਾਂ ਵਾਲੇ ਜਿਹੜੇ ਆ ਨਾ, ਉਹ ਇਹ ਕੰਮ ਨਹੀਂ ਕਰਦੇ। ਸਮਝੇਗਾ ਤੇ ਗੱਲ ਠੀਕ ਆ, ਨਹੀਂ ਤੇ ਫਿਰ ਨਾ ਸਹੀ।